ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਸ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ, ਖਤਮ ਕਰੋ। ਭੋਆ ਪਿੰਡ ਨੂੰ ਨਸ਼ਾ ਮੁਕਤ ਬਣਾਓ, ਮੁਕਤ ਬਣਾਓ, ਮੁਕਤ ਬਣਾਓ। ਭੋਆ ਪਿੰਡ ਨੂੰ ਨਸ਼ਾ ਮੁਕਤ ਬਣਾਓ, ਮੁਕਤ ਕਰੋ, ਮੁਕਤ ਕਰੋ।
ਇੱਕ ਮਿੰਟ, ਇੱਕ ਮਿੰਟ, ਗੱਲ ਹੀ ਖਤਮ। ਤੁਸੀਂ ਚੁੱਕਣ ਲੱਗੇ ਹੋ, ਚੁੱਕੋ ਗੱਲ ਬਸ ਬਸ, ਅਗਲੀ ਗੱਲ ਹੀ ਕੋਈ ਨਹੀਂ, ਬਸ ਚੁੱਕੋ, ਚੁੱਕੋ, ਅਗਲੀ ਗੱਲ ਹੀ ਨਹੀਂ।
ਚੁੱਕ ਦੇਣਾ ਅਸੀਂ।
ਚਲੋ ਚੁੱਕੋ, ਆਪਾਂ ਕਿਉਂ ਲੰਮੀ ਚੁੱਕੋ?
ਨਹੀਂ ਨਹੀਂ
ਨਹੀਂ, ਲੋਕੇ ਚੁਕਾ ਦਿੰਦੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਸੁਣੋ ਇੱਕ ਮਿੰਟ, ਮੈਂ ਤੁਹਾਨੂੰ ਦੱਸਣਾ ਗੱਲ। ਉਸ ਦਿਨ ਅਸੀਂ ਦੋ ਤਿੰਨ ਦਿਨ ਪਹਿਲਾਂ ਵੀ ਅਸੀਂ ਸਮਾਨ ਸਮੂਨ ਚੁੱਕ ਲਿਆ ਸੀ ਤਾਂ ਕੋਈ ਬੰਦਾ ਆਇਆ ਇੱਥੇ, ਕਹਿੰਦਾ ਤੁਸੀਂ ਖੋਲੋ, ਮੈਂ ਕਰ ਲਾਂਗਾ।
ਉਹ ਨਹੀਂ ਬੰਦਾ, ਉਹ ਛੱਡੋ ਤੁਸੀਂ ਇਹ ਗੱਲ ਜਿਹੜੀ ਅਗਲੀ ਗੱਲ ਜਿਹੜੀ ਹੈਗੀ ਆ ਨਾ, ਛੱਡੋ।
ਗੱਲ ਪਤਾ ਕੀ ਹੈ? ਇਹ ਵਿੱਡਾ ਵੱਡਾ ਸਕੂਲ ਹੈ ਇੱਥੇ ਵਿਦਿਆ ਭਾਰਤੀ, ਕਿੰਨਾ ਕੁ ਫਰਕ ਹੈ?
ਸਕੂਲ ਦੀ ਗੱਲ ਹੈ, ਪਿੰਡ
ਛੋਟੇ ਛੋਟੇ ਬੱਚੇ ਭਾਈ ਕਹਿਣ ਦੇ ਆ ਕਿ ਛੋਟੇ ਛੋਟੇ ਬੱਚੇ ਦਸ ਦਸ ਸਾਲ ਦੇ ਕਹਿਣ ਦੇ ਆ ਕਿ ਵਾਈਨ ਸ਼ੋਪ।
ਨਿੱਕੇ ਨਿੱਕੇ ਇਹ ਲੱਗੇ ਸੌ ਮੀਟਰ।
ਅਬੇ ਮੇਰੀ ਗੱਲ ਸੁਣੋ, ਲੰਮੀ ਲੰਮੀ ਗੱਲ ਨਾ ਪਾਓ ਬਸ। ਕੋਈ ਨਾ ਕੋਈ ਕੋਈ ਗੱਲ ਨਹੀਂ। ਉਹ ਯਾਰ, ਹੁਣ ਕਿਉਂ ਗੱਲ ਕਰਨ
ਸਾਡੇ ਬੱਚਿਆਂ ਦੇ
ਨਾਮ ਕੀ ਹੈ ਔਰ ਕੀ ਮਸਲਾ ਹੋਇਆ, ਕੀ ਕਰਨ?
ਚਮਨ ਸਿੰਘ ਮੇਰਾ ਨਾਮ ਹੈ।
ਹਾਂਜੀ, ਕੀ ਮਸਲਾ ਹੋਇਆ ਸਰ?
ਮਸਲਾ ਕੋਈ ਨਹੀਂ, ਇੱਥੇ ਠੇਕਾ ਖੋਲ੍ਹਿਆ ਸੀ, ਅਲਾਉਡ ਸੀ ਵੈਸੇ, ਪਰ ਚਲੋ ਪਬਲਿਕ ਜੇ ਨਹੀਂ ਕਹਿੰਦੀ ਅਲਾਉ ਨਹੀਂ ਤਾਂ ਨਹੀਂ, ਤਾਂ ਅਸੀਂ ਚੁੱਕ ਦਾਂਗੇ, ਕੋਈ ਚੱਕਰ ਨਹੀਂ ਹੈ।
ਸਰ, ਇੱਕ ਪਿੰਡ ਦੇ ਵਿੱਚ ਤਿੰਨ ਠੇਕੇ ਖੁੱਲ ਸਕਦੇ ਆ?
ਉਹਨੇ ਖੋਲ ਤਾਂ ਨਹੀਂ ਸਕਦੇ। ਚਲੋ ਯਾਰ ਵੀਰ ਜੀ, ਕਾਰੋਬਾਰ ਕਰਨਾ, ਕਾਰੋਬਾਰੀ ਬੰਦੇ ਆ ਜੇ।
ਸਰ, ਜਿੱਥੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਕਿਆ ਦਾਰੂ ਨੂੰ ਤੁਸੀਂ ਨਸ਼ਾ ਨਹੀਂ ਮੰਨਦੇ?
ਦਾਰੂ ਨਸ਼ਾ ਤਾਂ ਮੰਨਦੇ ਆ ਅਸੀਂ, ਜਾਂ ਸਰਕਾਰ ਬੰਦ ਕਰਾ ਲਵੇ ਨਸ਼ਾ, ਇਹ ਠੇਕਾ ਹੈ।
ਤੇ ਇੱਕ ਪਿੰਡ 'ਚ ਤਿੰਨ ਤਿੰਨ ਠੇਕੇ ਆ, ਤਿੰਨਾਂ ਜੂਆਂ ਦੇ ਉੱਪਰ ਤੁਸੀਂ ਠੇਕਾ ਖੋਲ ਰਹੇ ਹੋ, ਉਹ ਕਿੰਨਾ ਕੁ ਜਾਇਜ਼ ਸਮਝਦੇ ਹੋ?
ਨਾਲ ਸਕੂਲ ਦੇ ਕੋਲ।
ਦੇਖੋ, ਜੋ ਨਜਾਇਜ਼ ਗੱਲ ਆ ਉਹ ਨਹੀਂ ਹੋਣੀ ਚਾਹੀਦੀ। ਅਸੀਂ ਤਾਂ ਕਹਿੰਦੇ ਆ ਠੀਕ ਹੈ ਗੱਲ ਵੈਸੇ, ਤੁਸੀਂ ਜਿੱਦਾਂ ਤੁਸੀਂ ਜੋ ਪਬਲਿਕ ਦਾ ਸਿਰ ਮੱਥੇ।